ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਹੰਡਿਆਇਆ, ਇਹ ਬਰਨਾਲੇ ਜ਼ਿਲ੍ਹੇ ਦਾ ਪਿੰਡ ਹੈ ਤੇ ਹਾਈਵੇ ਦੇ ਉੱਤੇ ਆਉਂਦਾ ਦੋਸਤੋ, ਜਿਹੜਾ ਬਠਿੰਡੇ ਤੋਂ ਬਰਨਾਲਾ ਸੰਗਰੂਰ ਨੂੰ ਜਾਂਦਾ ਹੈ। ਮਸ਼ਹੂਰ ਜਿਹਾ ਇਹ ਕਸਬਾ, ਇਹ ਪਿੰਡ, ਕਿਉਂਕਿ ਇੱਥੇ ਖੇਤੀਬਾੜੀ ਨਾਲ ਸੰਬੰਧਿਤ ਬਹੁਤ ਸਾਰੀ ਮਸ਼ੀਨਰੀ ਜਿਹੜੀ ਉਹ ਤਿਆਰ ਹੁੰਦੀ ਹੈ, ਬ੍ਰਾਂਡ ਹੈ ਇੱਥੋਂ ਦੇ। ਤੇ ਜਿਹੜੇ ਘਰ ਚੋਂ ਵੀਡੀਓ ਬਣਾ ਰਹੇ ਇਹਨਾਂ ਬਾਈ ਹੋਰਾਂ ਦਾ ਨਾਮ ਹੈ ਦੋਸਤੋ ਪਸ਼ੂ ਵਿਕਰੀ ਦੇ ਵਿੱਚ। ਮੈਂ ਦੂਜੀ ਵੀਡੀਓ ਬਣਾਉਣ ਲੱਗਾ। ਪਹਿਲੀ ਵੀਡੀਓ 'ਚ ਸਾਰੀਆਂ ਹੀ ਗਾਵਾਂ ਦਿਖਾਈਆਂ ਸੀ, ਅੱਜ ਅੱਧੋ ਅੱਧ ਕੰਮ ਕਰ ਦਿਆਂਗੇ, ਜਿਹਦੇ 'ਚ ਪਹਿਲੇ ਨੰਬਰ ਤੇ ਬੜੀ ਸੋਹਣੀ ਝੋਟੀ ਹਜੇ ਕੁਛ ਟਾਈਮ ਪਹਿਲਾਂ ਹੀ ਸੂ ਕੇ ਹਟੀ ਆ, ਤਿਆਰ ਬੜੀ ਚੰਗੀ ਹੈ। ਇਹਦੇ ਨਾਲ ਕੁਝ ਹੋਰ ਵੀ ਮੱਝਾਂ ਹੈਗੀਆਂ ਜਿਹੜੀਆਂ ਤੁਹਾਨੂੰ ਵੀਡੀਓ ਦੇ ਮਾਧਿਅਮ ਨਾਲ ਦਿਖਾਊਂਗਾ। ਮੱਝਾਂ ਚਾਰ ਹੈ ਤੇ ਗਾਵਾਂ ਤਾਂ ਦੋਸਤੋ ਇੱਥੇ ਕਿਉਂਕਿ ਇਹਨਾਂ ਦਾ ਪੁਰਾਣਾ ਵਪਾਰ ਦਾ ਕੰਮ ਆ ਤੇ ਰੂਟੀਨ 'ਚ ਬਹੁਤ ਸਾਰੀਆਂ ਹੁੰਦੀਆਂ। ਵੀਡੀਓ ਨੂੰ ਅਖੀਰ ਤੱਕ ਜ਼ਰੂਰ ਦੇਖਿਓ। ਪਸ਼ੂ ਜਿਹੜਾ ਪਸੰਦ ਆਉਂਦਾ ਉਹਦੀ ਡਿਟੇਲ ਦੱਸ ਦਿਆਂਗੇ, ਉਸ ਡਿਟੇਲ ਦੇ ਹਿਸਾਬ ਨਾਲ ਤਸੱਲੀ ਆ ਕੇ ਕਰ ਲਿਓ। ਨੰਬਰ ਬਾਈ ਹੋਰਾਂ ਦੇ ਸਕਰੀਨ ਉੱਤੇ ਚੱਲਣਗੇ ਤੇ ਤੁਸੀਂ ਕਾਲ ਕਰਨੀ ਹੋਊਗੀ। ਸੋ ਆਓ ਸ਼ੁਰੂਆਤ ਗਾਵਾਂ ਵਾਲੇ ਪਾਸਿਓਂ ਕਰੀਏ, ਲਾਸਟ ਉੱਤੇ ਮੱਝਾਂ ਦਿਖਾ ਦਿਆਂਗੇ। ਮੈਂ ਫੇਰ ਬੇਨਤੀ ਕਰ ਦੇਣਾ ਵੀ ਪਸ਼ੂ ਖਰੀਦਣ ਲਈ ਤੁਹਾਨੂੰ ਇੱਥੇ ਆਉਣਾ ਪਊਗਾ ਤੇ ਆ ਕੇ ਆਪਦੀ ਸਮਝ ਨਾਲ ਤੇ ਆਪਦੀ ਤਸੱਲੀ ਨਾਲ ਤੁਸੀਂ ਖਰੀਦੋ। ਪਹਿਲੇ ਨੰਬਰ ਤੇ ਬਹੁਤ ਸੋਹਣੀ ਗਾਂ ਖੜੀ ਹੈ, ਇਸੇ ਤੋਂ ਸ਼ੁਰੂਆਤ ਕਰ ਲਈ। ਬਾਈ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ ਜੀ।
ਨਾਮ ਆਪਣਾ ਦੱਸ ਦਿਓ ਬਾਈ।
ਨਾ ਬਾਈ ਆਪਣਾ ਭਾਵਨਪ੍ਰੀਤ ਸਿੰਘ ਆ, ਪਿੰਡ ਹੰਡਿਆਇਆ ਹੈਗਾ ਜੀ ਤੇ ਜ਼ਿਲ੍ਹਾ ਬਰਨਾਲਾ।
ਠੀਕ ਠੀਕ ਹੈ। ਪਵਨ ਬਾਈ, ਅੱਜ ਆਪਾਂ ਕੁਛ ਗਾਵਾਂ ਤੇ ਨਾਲ ਕੁਛ ਮੱਝਾਂ ਦਿਖਾਵਾਂਗੇ। ਪਹਿਲੇ ਨੰਬਰ ਵਾਲੀ ਗਾਂ ਤੋਂ ਸ਼ੁਰੂਆਤ ਕਰ ਲੈਂਦੇ ਹਾਂ।
ਹਾਂਜੀ ਬਾਈ ਜੀ। ਇਹ ਬਾਈ ਪਹਿਲਣ ਵੱਛੀ ਹੈਗੀ, ਦੁੱਗ ਦੇ ਦੰਦ ਚੱਕ ਕੇ ਚੌਕ ਦਾ ਇਹ ਚੱਕਦੀ ਹੈਗੀ, ਦੋ ਦੇ ਪੂਰੇ ਕੰਪਲੀਟ ਕਰ ਗਈ, ਚੌਕ ਦੇ ਨਾਲ ਚੱਕਦੀ ਹੈਗੀ।
ਹੂੰ ਠੀਕ ਠੀਕ ਹੈ ਠੀਕ ਹੈ।
ਹਾਂ, ਇਹ ਬਾਈ ਕੱਲ ਸ਼ਾਮ ਦੀ ਸੂਈ ਆ ਬੈੜ, ਤੇ ਜਿਹੜੀ ਸਟਾਰਟਿੰਗ ਇਹਦੀ ਬੌਲੀ ਹੈਗੀ ਵੀ ਹੁਣ ਜਿਹੜਾ ਚੋਣ ਦਾ ਹੋਊਗਾ ਪ੍ਰੋਪਰ ਆਪਾਂ ਖਾਲੀ ਨਹੀਂ ਕਰੀ ਗੀ, ਗਿਆਰਾਂ ਤੋਂ ਬਾਰਾਂ ਕਿਲੋ ਡੰਗ ਦਾ ਚੋਣੀ ਹੈਗੀ, ਵੀ ਤੇਈ ਚੌਵੀ ਕਿਲੋ ਤੋਂ ਬਹੁਤ ਬੱਸੀ ਸਟਾਰਟ ਹੋਈ ਹੈਗੀ।
ਕਿੰਨੇ ਦਿਨ ਹੋ ਗਏ ਇਹਨੂੰ ਸੂਈ ਨੂੰ? ਹੂੰ ਹੂੰ ਠੀਕ ਹੈ ਠੀਕ ਹੈ। ਬੱਚਾ ਇਹਨੇ ਕੀ ਦਿੱਤਾ?
ਮਗਰ ਬੱਸਾ ਗਿਆ ਬਾਈ।
ਡਿਮਾਂਡ ਕੀ ਰਹੂਗੀ ਇਹਦੀ?
ਡਿਮਾਂਡ ਵੀਰੇ ਇਹਦੀ ਜਿਹੜੀ ਲੈਣ ਦੇਣੀ ਹੈ ਇੱਕ ਲੱਖ ਤੇ ਪੰਤਾਲੀ ਹਜ਼ਾਰ ਦੀ ਵੱਛੀ ਆਪਾਂ ਦੇਣੀ ਹੈਗੀ।
ਠੀਕ ਹੈ, ਤੋਰ ਦਈਏ ਬਾਈ।
ਹਾਂ
ਦੋਸਤੋ ਇੱਕ ਲੱਖ ਤੇ ਪੰਤਾਲੀ ਹਜ਼ਾਰ ਦੀ ਮਿਲੂਗੀ, ਦੋ ਦੰਦ ਕੰਪਲੀਟ ਹੈ, ਚੌਗ ਵਾਲੇ ਚੱਕਦੀ ਹੈ, ਕੱਲ ਹੀ ਸੂਈ ਹੈ। ਬਾਈ ਕਹਿੰਦਾ ਵੀ ਪੂਰੀ ਤਾਂ ਖਾਲੀ ਨਹੀਂ ਕੀਤੀ, ਪਰ ਅੰਦਾਜ਼ਾ ਹੈ ਵੀ ਬਾਈ ਤੇਈ ਕਿਲੋ ਬੌਲਾ ਹੋਊਗਾ। ਖੈਰ ਦੁੱਧ ਤੁਹਾਡੀ ਆਪਣੀ ਸਮਝ ਦੇ ਹਿਸਾਬ ਨਾਲ ਆ ਵੀ ਤੁਸੀਂ ਕਿੰਨਾ ਚੋ ਸਕਦੇ ਹੋ। ਹਵਾਨੇ ਦੀ ਬਣਾਵਟ ਚੰਗੀ ਹੈ, ਥਣ ਸੋਹਣੇ ਹੈ, ਹਾਈਟ ਚੰਗੀ ਹੈ, ਲੰਬਾਈ ਚੰਗੀ ਹੈ, ਉਹ ਚੀਜ਼ਾਂ ਤੁਸੀਂ ਵੀਡੀਓ 'ਚੋਂ ਦੇਖ ਵੀ ਲੈਣੀਆਂ। ਫਿਟਿੰਗ ਵਾਲਾ ਆਰਡਰ ਆ ਦੋਸਤੋ, ਸਾਈਜ਼ ਹਵਾਨੇ ਦਾ ਦੱਸਦਾ ਵੀ ਦੁੱਧ ਚੰਗਾ ਦੇਊਗੀ, ਪਰ ਦੁੱਧ ਤੁਸੀਂ ਕਿੰਨਾ ਚੋਲੋਗੇ ਉਹ ਤੁਹਾਡੀ ਸਮਝ। ਇੱਕ ਲੱਖ ਪੰਤਾਲੀ ਹਜ਼ਾਰ ਦੇ ਵਿੱਚ ਇਹ ਵੈੜ ਮਿਲ ਜਾਣੀ ਹੈ। ਜਿਹੜਾ ਵੀਰ ਚੰਗੀ ਸਮਝੇ ਤਾਂ ਕਾਲ ਜ਼ਰੂਰ ਕਰ ਲਿਓ। ਕੋਲ ਖੜਿਆ ਕਰੋ ਆ ਕੇ, ਪਸ਼ੂ ਜਦੋਂ ਦੇਖਦੇ ਆ ਨਾ ਬਹੁਤ ਫਰਕ ਲੱਗਦਾ ਜਦੋਂ ਆਪਦੀਆਂ ਅੱਖਾਂ ਨਾਲ ਸਾਹਮਣੇ ਦੇਖਦੇ ਆ। ਬਹੁਤ ਪਸ਼ੂ ਇਦਾਂ ਦੇ ਹੁੰਦੇ ਜਿਹੜੇ ਵੀਡੀਓ 'ਚ ਓਨੇ ਚੰਗੇ ਨਹੀਂ ਲੱਗਦੇ, ਕਈ ਪਸ਼ੂ ਵੀਡੀਓ 'ਚ ਜ਼ਿਆਦਾ ਚੰਗੇ ਲੱਗ ਜਾਂਦੇ ਆ, ਪਰ ਕੋਲੇ ਆ ਕੇ ਉਦਾਂ ਦੀ ਲੁੱਕ ਨਹੀਂ ਉਦਾਂ ਦੀ ਨਜ਼ਰ ਆਉਂਦੀ। ਸੋ ਫਿਰ ਵੀ ਸੌਦਾ ਕਰਨਾ ਹੈ ਤਾਂ ਇਨਫੋਰਮੇਸ਼ਨ ਦੇਤੀ ਹੈ, ਆ ਕੇ ਤੁਸੀਂ ਦੇਖੋ। ਚੰਗਾ ਕੱਦ ਕਾਠ, ਸੋਹਣੀ ਵੈੜ, ਚੰਗੇ ਥਣ ਹੈ, ਬੱਚਾ ਸਾਹਮਣੇ ਬੈਠਾ ਹੈ, ਵੱਛੇ ਨੂੰ ਇਹਨੇ ਜਨਮ ਦਿੱਤਾ ਹੈ। ਇਹ ਤੋਂ ਬਾਅਦ ਚ ਤੁਹਾਨੂੰ ਅੱਗੇ ਇੱਕ ਹੋਰ ਵੈੜ ਜਿਹੜੀ ਉਹ ਦਿਖਾਊਂਗਾ ਦੋਸਤੋ। ਇਹ ਮੇਰੇ ਖਿਆਲ ਚ ਹਜੇ ਗੱਭਣ ਖੜੀ ਹੈ ਦੋ ਨੰਬਰ ਦੇ ਉੱਤੇ। ਪਵਨ ਬਾਈ, ਜਿਹੜੀ ਦੋ ਨੰਬਰ ਤੇ ਵੈੜ ਹੈ?
ਇਹ ਬਾਈ ਦੂਜਾ ਸੂਆ ਵੱਛੀ, ਤੇ ਇਹ ਦਸ ਦਿਨ ਇਹ ਪੈਂਡਿੰਗ ਪੈਣਗੇ, ਮੂੰਹੋਂ ਛੇ ਦੰਦ ਆ ਵੱਛੀ ਇਹ।
ਹੂੰ ਠੀਕ ਹੈ, ਠੀਕ ਹੈ ਬਾਈ।
ਤੇ ਐ ਮੰਨ ਕੇ ਚੱਲ ਵੀ ਆਰਡਰ ਬਣਾਉਣਾ ਸਟਾਰਟ ਹੀ ਕੀਤਾ ਵੱਛੀ ਨੇ। ਵੀ ਡਿਮਾਂਡ ਬਾਈ ਇੱਕ ਲੱਖ ਤੇ ਪੰਦਰਾਂ ਹਜ਼ਾਰ ਦੀ ਵੱਛੀ ਆਪਾਂ ਦੇ ਦਾਂਗੇ।
ਕੀ ਡਿਮਾਂਡ ਇਹਦੀ ਰਹੂਗੀ ਬਾਈ? ਤੋਰ ਦੇ ਬਾਈ। ਦੋਸਤੋ ਦੂਜਾ ਸੂਆ, ਛੇ ਦੰਦ ਦਾ ਮੂੰਹ ਦੇ ਵਿੱਚੋਂ, ਢਾਂਚਾ ਬੜਾ ਚੰਗਾ ਹੈ, ਹਵਾਨਾ ਸੋਹਣਾ ਕੱਢਦੀ ਆਉਂਦੀ ਹੈ, ਹਜੇ ਦਸ ਦਿਨ ਲੈਂਦੀ ਹੈ। ਇੱਕ ਲੱਖ ਤੇ ਪੰਦਰਾਂ ਹਜ਼ਾਰ। ਥਣ ਹੱਥੀਂ ਚਵਾਈ ਵਾਲੇ ਹੈ। ਜਿਹੜੀਆਂ ਚੀਜ਼ਾਂ ਵੀਡੀਓ 'ਚ ਬੋਲ ਦਿੰਨੇ ਆ ਉਹ ਤੁਸੀਂ ਆ ਕੇ ਦੇਖੋਗੇ ਸੇਮ ਨਿਕਲਣਗੀਆਂ। ਥਣ ਚੰਗਾ ਕਿਹਾ ਤਾਂ ਤੁਹਾਨੂੰ ਵੀ ਪਸੰਦ ਆਊਗਾ। ਹਾਂ, ਇਹ ਹੁੰਦਾ ਵੀ ਗਾਂ ਭਲੂਣ ਚ ਆ ਕੇ ਥੋੜਾ ਬਹੁਤਾ ਥਣ ਕਈ ਵਾਰ ਲੁਕੋ ਜਾਂਦੀ ਹੈ, ਪਰ ਅੱਜ ਥਣ ਦਾ ਸਾਈਜ਼ ਇਹਦਾ ਦਿਸਦਾ ਹੈ ਵੀ ਹੱਥੀਂ ਚਵਾਈ ਵਾਲਾ ਹੈ। ਰੰਗ ਰੂਪ ਤੁਹਾਡੇ ਸਾਹਮਣੇ ਹੈ, ਗੁਲਾਬੀ ਰੰਗ ਦੇ ਥਣ ਹੈ।
ਮਾਲਕਾਂ ਦੇ ਦੱਸਣ ਅਨੁਸਾਰ ਬਾਈ ਇਹਨੇ ਛੱਬੀ ਸਤਾਈ ਕਿਲੋ ਵੀ ਪਹਿਲਾਂ ਨੇ ਵੱਛੀ ਨੂੰ ਦੁੱਧ ਦਿੱਤਾਗਾ।
ਠੀਕ ਹੈ।
ਹਾਂ,
ਸੋ ਦੋਸਤੋ ਦੁੱਧ ਪਹਿਲੇ ਸੂਏ ਚੰਗਾ ਦਿੱਤਾ, ਪਰ ਤੁਸੀਂ ਦੇਖ ਲਓ ਵੀ ਤੁਸੀਂ ਇਹਦਾ ਕਿੰਨਾ ਝੋਲੋਗੇ। ਲਿਆ ਵੀਰੇ ਵਾਪਸ। ਸੋ ਇਹਦਾ ਰੇਟ ਇੱਕ ਲੱਖ ਤੇ ਪੰਦਰਾਂ ਹਜ਼ਾਰ, ਦਸ ਕੁ ਦਿਨ ਸਾਂਭਣੀ ਪਊ। ਫਾਇਦਾ ਇਹ ਹੋ ਜਾਊਗਾ ਵੀ ਜਦੋਂ ਨੂੰ ਸੂਣਾ ਉਦੋਂ ਨੂੰ ਤੁਹਾਡੇ ਘਰੇ ਇਹਨੇ ਪੂਰਾ ਦਿਲ ਆ ਜਾਣਾ, ਫਿਰ ਸੌਖਾ ਹੋ ਜਾਂਦਾ, ਪਸ਼ੂ ਪੀਕ ਛੇਤੀ ਫੜ ਜਾਂਦਾ। ਇਦੋਂ ਅੱਗੇ ਸੂਈ ਸਵਾਈ ਗਾਂ ਦਿਖਾਉਣੇ ਆ ਤੁਹਾਨੂੰ, ਰੈੱਡ ਕਲਰ ਦੇ ਵਿੱਚ ਹੈ, ਬਰੀਡ ਜ਼ਿਆਦਾ ਪੱਖ ਜਰਸੀ ਦਾ ਲੱਗਦਾ ਹੈ। ਬਾਈ ਕਿੰਨਵਾਂ ਸੂਆ ਸੂਈ ਹੈ, ਕਦੋਂ ਦੀ ਸੂਈ?
ਦੂਜਾ ਸੂਆ ਸੂਈ ਆ ਬਾਈ ਜਗਜੀਤ, ਇਹ ਮੂੰਹੋਂ ਚਾਰ ਦੰਦਾ ਵੱਛੀ, ਪਹਿਲਾਂ ਨੇ ਖੀਰੀ ਸੂਈ।
ਠੀਕ ਹੈ।
ਮਾਲਕਾਂ ਦੇ ਦੱਸਣ ਅਨੁਸਾਰ ਜੇਰ ਆਪਾਂ ਨੂੰ ਕੰਪਲੀਟ ਆ।
ਹੂੰ
ਸੂਈ ਦੀ ਜਦੋਂ ਜੇਰ ਪੈਂਦੀ ਸੀ ਤਬ ਤਾਂ ਆਪਾਂ ਨੂੰ ਵੀਡੀਓ ਬਣੀ ਵੀ ਪੈਂਦੀ ਜੀ ਉਹਦੀ, ਜੇਰ ਹੁਣ ਵੀ ਆਪਣੇ ਕੋਲ ਅੰਦਰ ਹੀ ਪਈ ਹੈਗੀ, ਵੀ ਉਵੇਂ ਚੱਲ ਵੀਡੀਓ ਲੰਮੀ ਬਣ ਜਾਂਦੀ।
ਅੱਛਾ, ਬੱਚਾ ਹੈ ਕੀ? ਠੀਕ ਹੈ, ਬੱਚਾ ਕੀ ਹੈ ਬਾਈ?
ਮਗਰ ਬੱਸਾ ਹੀ ਇਹਦੇ ਮਗਰ।
ਠੀਕ ਹੈ, ਇਹਦਾ ਰੇਟ ਕੀ ਕਰਦੇ ਹੋ?
ਰੇਟ ਬਾਈ ਇੱਕ ਲੱਖ ਤੇ ਪੰਦਰਾਂ ਹਜ਼ਾਰ ਦੀ ਵੈੜ ਦੇ ਦਾਂਗੇ ਵੀ।
ਖੋਲੀ ਇਹਨੂੰ। ਦੋਸਤੋ ਸੂਈ ਸੁਬਾਹ ਹੀ ਹੈ, ਸੁਬਾਹ ਸੂਈ ਹੈ, ਬੱਚੇ ਨੂੰ ਜਨਮ ਦਿੱਤਾ, ਹਾਲਾਂਕਿ ਜਗਾਲੀ ਵਗੈਰਾ ਪ੍ਰੋਪਰ ਕਰ ਰਹੀ ਹੈ।
ਆਹ ਤੇ ਬਈ ਹਜੇ ਵੀ ਦੰਦ ਵੀ ਚਾਹੇ ਮੰਨ ਕੇ ਕੰਪਲੀਟ ਬਾਈ ਚਾਰ ਕਰੀ ਹੈਗੀ।
ਠੀਕ ਹੈ, ਰੰਗ ਬਹੁਤ ਸੋਹਣਾ ਦੋਸਤੋ, ਥਣ ਇਹਦਾ ਵੀ ਹੱਥੀਂ ਚੁਆਈ ਵਾਲਾ ਹੈ। ਹਜੇ ਕਿਉਂਕਿ ਪੱਠੇ ਨਹੀਂ ਚੱਕੇ ਹੁੰਦੇ ਪਸ਼ੂ ਨੇ ਤਾਂ ਥੋੜੀ ਪਤਲੀ ਲੱਗੂਗੀ ਬਰੀਡ, ਕਿਉਂਕਿ ਜਰਸੀ ਪੱਖ 'ਚ ਹੈ ਤਾਂ ਉਹਦੇ ਨਾਲ ਇਦਾਂ ਦਾ ਵਜਨ ਇਹਦਾ ਨਜ਼ਰ ਆਊਗਾ। ਪਰ ਜਦੋਂ ਪੱਠਾ ਨੀਰਾ ਪੂਰਾ ਚੱਕ ਲੂ, ਵੈੜ ਸੋਹਣੀ ਹੈ, ਰੰਗ ਬਹੁਤ ਸੋਹਣਾ ਹੈ। ਰੇਟ ਵੀਡੀਓ 'ਚ ਬਾਈ ਕਰ ਹੀ ਰਿਹਾ ਸਾਰੇ ਪਸ਼ੂਆਂ ਦੇ, ਉਹ ਤੁਸੀਂ ਦੇਖ ਕੇ ਤੇ ਉਹਦੇ ਹਿਸਾਬ ਤੇ ਤਸੱਲੀ ਕਰ ਲਓਗੇ। ਹਵਾਨਾ ਬਹੁਤ ਸੋਹਣਾ, ਫਿਟਿੰਗ ਵਾਲਾ, ਖੁੱਚਾਂ ਤੋਂ ਉੱਤੇ ਹੈ। ਮੋੜ ਲਿਓ ਵੀਰੇ। ਸੋ ਸੂਈ ਇਹ ਦੋਸਤੋ ਹਜੇ ਸੁਬਾਹ ਹੀ ਹੈ, ਸਵੇਰੇ ਸੂਈ ਹੈ ਇਹ, ਸੋਹਣੇ ਰੰਗ ਦੀ ਹੈ। ਜਰਸੀ ਦੇ ਬਹੁਤ ਸੋਹਣੇ ਬੱਚੇ ਪਾਊਗੀ ਕਿਉਂਕਿ ਕਲਰ ਇਹਦਾ ਵੀ ਯੂਨੀਕ ਹੈ, ਵੱਖਰਾ ਰੈੱਡ ਕਲਰ ਹੈ।
ਮਾਲਕਾਂ ਦੇ ਦੱਸਣ ਅਨੁਸਾਰ ਬਈ ਐ ਮੰਨ ਕੇ ਚੱਲ ਕਹਿੰਦੇ ਵੀ ਵੀਹ ਇੱਕੀ ਕਿਲੋ ਸੀ ਵੀ ਇਹਦੇ ਵੱਲੋਂ ਪਹਿਲਾਂ ਨਾਲੋਂ ਜੋ ਖੀਰੀ ਥੱਲੋਂ।
ਠੀਕ ਹੈ,
ਹਾਂ, ਬੇਇੱਜ਼ਤੀ ਮਾਲਕਾਂ ਦੀ ਪੱਚੀ ਕਿਲੋ ਦੇ ਦੂਗਾ, ਉਹ ਅਗਲੀ ਸਮਝਿਆ ਵੀ ਕਿੰਨਾ ਚੋਲਣਗੇ।
ਸਹੀ ਹੈ। ਦੁੱਧ ਦੋਸਤੋ ਸੇਵਾ ਦਾ, ਇਹ ਕੁਐਸਚਨ ਹੀ ਗਲਤ ਹੈ ਕਿਉਂਕਿ ਸੰਭਾਲ ਦੇ ਨਾਲ ਵੱਧ ਵੀ ਚੋਇਆ ਜਾ ਸਕਦਾ, ਘੱਟ ਸਾਂਭਾਂਗੇ ਘੱਟ ਵੀ ਦੇਣਗੇ।
ਹਾਂ,
ਤਾਂ ਬਾਈ ਜਿਹੜੀ ਇਦੋਂ ਅੱਗੇ ਵੈੜ ਹੈ,
ਇਹ ਵੀ ਬਾਈ ਦੂਜਾ ਸੂਆ ਸੂਈ ਹੈ, ਇਹ ਕੱਲ ਸੁਬਾਹ ਦੀ ਸੂਈ ਹੈਗੀ।
ਹੂੰ
ਤੇ ਜੇਰ ਇਹਦੀ ਕੰਪਲੀਟ ਆ, ਵੀਡੀਓ ਆਪਣੇ ਕੋਲੇ ਬਣੀ ਵੀ ਹੈ ਜੇਰ ਦੀ।
ਠੀਕ ਹੈ।
ਤੇ ਜਿਹੜਾ ਵੀਰ ਮੰਗਾਉਣਾ ਚਾਹੁੰਦਾ ਹੋਵੇ, ਠੀਕ ਹੈ ਨਾ, ਚਵਾਈ ਬੰਨੀ ਓਕੇ ਹੈਗੀ।
ਰੇਟ ਬਾਈ ਇਹਦਾ?
ਰੇਟ ਬਾਈ ਇਹ ਲੈਣ ਦੇਣੀ ਆ ਪਚੱਤਰ ਹਜ਼ਾਰ ਦੀ ਵੈੜ ਦੇ ਦਾਂਗੇ। ਦੁੱਧ ਵੀਹ ਕਿਲੋ ਮੰਨ ਕੇ ਜਿਹੜਾ ਮਰਜ਼ੀ ਪਰਚੇਜ ਕਰ ਲਈ।
ਬੱਚਾ ਬੱਚਾ ਇਹਦੇ ਬੱਚਾ ਕੀ ਹੋਊਗਾ?
ਹੁਣ ਪੰਦਰਾਂ ਕਿਲੋ ਬੌਲੀ ਹੈਗੀ ਹੈਗੀ। ਮਗਰ ਬੱਸਾ ਬਾਈ ਇਹਦੇ।
ਤੋਰ ਦੇ ਬਾਈ। ਦੋਸਤੋ ਬੱਚਾ ਇਹਦੇ ਨਾਲ ਵੀ ਬੱਚਾ। ਇਦਾਂ ਦੀ ਵੈੜ ਦੇ ਉੱਤੇ ਤੁਸੀਂ ਥਾਰ ਪਾਰਕਰ ਸੀਮਨ ਯੂਜ਼ ਕਰ ਸਕਦੇ ਹੋ, ਕਿਉਂਕਿ ਇਹ ਕ੍ਰਾਸ ਬਰੀਡ ਚ ਹੈ। ਥਣ ਬਹੁਤ ਸੋਹਣਾ, ਹੱਥੀਂ ਚੁਆਈ ਵਾਲਾ, ਹਵਾਨਾ ਚੰਗਾ, ਗਰਮੀ ਘੱਟ ਮਨਾਊਗੀ। ਦੁੱਧ ਬਾਈ ਕਹਿੰਦਾ ਵੀ ਸੋਹਣਾ ਦੇ ਦੂਗੀ, ਪਰ ਇਹ ਆ ਵੀ ਦੁੱਧ ਫੇਰ ਉਹੀ ਗੱਲ ਹੈ, ਤੁਸੀਂ ਕਿੰਨਾ ਚੋਲੋਗੇ ਤੁਸੀਂ ਦੇਖਿਓ ਇਹਦੇ ਥੱਲੋਂ। ਹਵਾਨਾ ਚੰਗਾ, ਰੇਟ ਦੱਸਤਾ ਦੋਸਤੋ, ਦੇਸੀ ਪੱਖ 'ਚ ਪੈਂਦੀ ਹੈ। ਹਵਾਨਾ ਅੱਗੋਂ ਵੀ ਚੰਗਾ, ਪਿਛਾਂੋਂ ਵੀ ਹਵਾਨਾ ਚੰਗਾ। ਸੋ
ਠੰਡੀ ਸੀਲ ਇੰਨੀ ਹੈ, ਜਿਹੜਾ ਮਰਜ਼ੀ ਬਾਲਟੀ ਧਰ ਕੇ ਚੋਲੇ ਬਾਈ।
ਠੀਕ ਹੈ। ਸੋ ਬਾਲਟੀ ਧਰ ਕੇ ਬਾਈ ਕਹਿੰਦਾ ਚੋ ਸਕਦੇ ਹੋ।
ਹਾਂ,
ਇਹਦੇ ਸੀਮਨ ਥਾਰ ਪਾਰਕਰ ਯੂਜ਼ ਕਰਿਓ, ਬਹੁਤ ਮੰਗ ਹੈ ਇਸ ਟਾਈਮ ਥਾਰ ਪਾਰਕਰ ਦੀ। ਸੋਹਣੀਆਂ ਲੱਗਦੀਆਂ ਗਾਵਾਂ ਘਰ 'ਚ ਵੀ, ਬਾਕੀ ਦੇਸੀ ਗਾਵਾਂ ਦਾ ਦੁੱਧ ਵੀ ਮੰਨਿਆ ਜਾਂਦਾ ਵੀ ਚੰਗਾ ਹੁੰਦਾ। ਸੋ ਇਹ ਤੁਸੀਂ ਗਾਂ ਦੇਖ ਸਕਦੇ ਹੋ ਚਾਰ ਨੰਬਰ ਤੇ। ਪਵਨ ਬਾਈ, ਇਦੋਂ ਅੱਗੇ ਜਿਹੜੀਆਂ ਗਾਵਾਂ ਖੜੀਆਂ ਇਹਨਾਂ ਦੀ ਡਿਟੇਲ ਆਪਾਂ ਦੱਸ ਦਈਏ।
ਇਹ ਬਾਈ ਦੂਜਾ ਸੂਆ ਸੂੰਦੀ ਹੈਗੀ ਬੈੜ।
ਹੂੰ
ਤੇ ਮਾਲਕਾਂ ਨੂੰ ਦੱਸਣ ਅਨੁਸਾਰ ਇਹਦੇ ਥੱਲੇ ਵੀ ਐ ਮੰਨ ਕੇ ਇੱਕੀ ਬਾਈ ਕਿਲੋ ਐ ਦੁੱਧ ਚੋਇਆ ਹੈਗਾ। ਤੇ ਫਿਰ ਉਹ ਇਹਦੀ ਵੀ ਹੈ ਐ ਮੰਨ ਕੇ ਇਹ ਅੱਠ ਦਿਨ ਬਾਕੀ ਪੈਣੇ ਬੈਠਦੇ ਆ ਜੀ, ਅੱਠ ਦਿਨ ਬਾਕੀ ਪੈਣੇ।
ਅੱਠ ਦਿਨ ਬਾਕੀ ਹੈ। ਅੱਛਾ ਬਾਈ, ਰੇਟ ਅੱਜ ਦਾ ਕੀ ਹੈ ਇਹਦਾ?
ਰੇਟ ਬਾਈ ਅੱਜ ਜਿਹੜਾ ਲੈਣ ਦੇਣਾ ਬਾਈ ਬਾ ਫਿਕਸ ਆ ਪ੍ਰਾਈਜ਼ ਮੰਨੇ ਵੀਰ ਵੀ ਬਾਹਲਾ ਬੱਟਾ ਨਹੀਂ ਪੈਣਾਗਾ, ਤਰਾਸੀ ਹਜ਼ਾਰ ਦੀ ਵੈੜ ਦੇ ਦਾਂਗੇ ਆਪਾਂ।
ਹੂੰ ਹੂੰ ਤਰਾਸੀ ਦੀ, ਠੀਕ ਹੈ, ਤੋਰ ਦੇ ਬਾਈ।
ਹਾਂ,
ਸੋ ਦੋਸਤੋ ਤਰਾਸੀ ਹਜ਼ਾਰ ਦੀ ਬਾਈ ਕਹਿੰਦਾ ਦੇ ਦਿਆਂਗੇ। ਹਜੇ ਦਿਨ ਲੈ ਜੂਗੀ ਦਸ ਸੂਣ ਚ, ਹਵਾਨਾ ਚੰਗਾ ਬਣਾਊਗੀ। ਥਣ ਇਹਦੇ ਵੀ ਹੱਥੀਂ ਚੁਆਈ ਵਾਲੇ ਆ। ਹਵਾਨੇ ਦੀ ਕੁਆਲਿਟੀ ਤੁਸੀਂ ਹੁਣ ਵੀਡੀਓ 'ਚ ਦੇਖ ਲਓ, ਹਾਈਟ ਸੋਹਣੀ ਹੈ। ਬੱਚੇ ਪਿਓਰ ਜਰਸੀ ਤੇ ਲੈ ਸਕਦੇ ਹੋ ਇਦਾਂ ਦੀ ਵੈੜ ਤੋਂ ਤੁਸੀਂ। ਹਵਾਨਾ ਇਹਦਾ ਹੁਣ ਤੁਸੀਂ ਦੇਖ ਹੀ ਰਹੇ ਹੋ, ਥਣ ਬਹੁਤ ਸੋਹਣਾ ਦੋਸਤੋ, ਬਾਕੀ ਢਾਂਚਾ ਚੰਗਾ ਹੈ, ਚਮਕ ਚੁਮਕ ਸੋਹਣੀ ਹੈ ਚਮੜੀ ਦੇ ਵਿੱਚ। ਬੰਨ ਦਿਓ ਵੀਰੇ। ਸੋ ਇਹ ਪੰਜ ਨੰਬਰ ਦੇ ਉੱਤੇ ਤੁਹਾਨੂੰ ਦਿਖਾ ਰਹੇ ਹਾਂ। ਦੋ ਜਰਸੀ ਇਹ ਤੋਂ ਬਾਅਦ ਚ ਦਿਖਾ ਕੇ ਫਿਰ ਮੱਝਾਂ ਬਾਰੇ ਗੱਲ ਕਰਾਂਗੇ ਬਾਈ ਨਾਲ, ਤੇ ਮੱਝਾਂ ਵੀ ਅੱਜ ਜਿਹੜੀਆਂ ਦਿਖਾਊਂਗਾ ਉਹ ਬੜੀਆਂ ਸੋਹਣੀਆਂ ਦਿਖਾਉਣੀਆਂ। ਆ ਬਾਈ ਇਦੋਂ ਅਗਲੀ ਜਿਹੜੀ ਗਾਂ ਖੜੀ ਹੈ।
ਇਹ ਵੀ ਬਾਈ ਦੂਜਾ ਸੂਆ ਬੈੜ ਸੂੰਦੀ ਹੈ ਜਰਸੀ ਤੇ ਛੇ ਦੰਦ ਹੈਗੀ।
ਹੂੰ ਕਿੰਨੇ ਕੁ ਦਿਨ ਲੈ ਜੂਗੀ ਹਜੇ?
ਇਹ ਵੀ ਬਾਈ ਹਫਤਾ ਮੰਨ ਕੇ ਲੈ ਕੇ ਆਉਂ, ਗਰਮੀ ਮਾਲਕ ਦੱਸਣ ਸਾਰ ਵੀ ਦੱਸ ਦੇਣ ਪੈਂਡਿੰਗ ਪੈਣਗੇ, ਕਿਉਂਕਿ ਹੁਣ ਆਪਣੇ ਕੋਲ ਚੜ੍ਹ ਕੇ ਹੀ ਜੇ ਮਾਲਕਾਂ ਕੋਲੇ ਕਈ ਵਾਰ ਹੁਣ ਤੈਨੂੰ ਪਤਾ ਚੜ੍ਹ ਕੇ ਜਾਊਗੀ, ਇੱਕ ਦੋ ਦਿਨ ਵੱਧ ਵੀ ਲਿਆ ਸਕਦੀ ਹੈ, ਇੱਕ ਦੋ ਦਿਨ ਘੱਟ ਲਿਆ ਵੀ ਸਕਦੀ ਹੈ, ਗਰਮੀ ਫਰਕ ਪੈ ਜਾਂਦਾ ਬਾਈ।
ਠੀਕ ਹੈ। ਹੂੰ ਗਰਮੀ ਹੈ, ਫਰਕ ਪੈ ਜਾਂਦਾ। ਰੇਟ ਬਾਈ ਕੀ ਰਹੂਗਾ ਇਹਦਾ?
ਰੇਟ ਬਾਈ ਇਹ ਪਚਾਸੀ ਹਜ਼ਾਰ ਦੀ ਵੈੜ ਦੇ ਦਾਂਗੇ ਆਪਾਂ।
ਤੁਰ ਦੇ ਮੜੀ ਦੋ ਸੌ ਪਚਾਸੀ ਹਜ਼ਾਰ ਦੀ ਮਿਲ ਜੂਗੀ। ਥਣ ਇਹਦੇ ਵੀ ਹੱਥੀਂ ਚੁਆਈ ਵਾਲੇ ਰਹਿਣਗੇ। ਜਰਸੀ ਬਰੀਡ ਹੈ, ਕਲਰ ਸੋਹਣਾ ਜਰਸੀ ਦੇ ਵਿੱਚ।
ਤੇ ਇਹਦੇ ਵੀ ਦੱਸਿਆ ਮਾਲਕ ਨੇ ਸਰਕਾਰੀ ਸੀਮਨ ਜਰਸੀ ਲਵਾਇਆ ਪਿਆ।
ਠੀਕ ਹੈ,
ਆਪਾਂ ਕਹਿ ਦਈਏ ਵੀ ਇੱਕੀ ਜ਼ੀਰੋ ਪੈਂਤੀ ਲਾਇਆ ਵਾ ਜਾਂ ਫਲਾਨਾ ਲਾਇਆ ਵਾ, ਸਾਰੇ ਆਉਂਦੇ ਪਹਾੜੇ ਆਪਾਂ ਨੂੰ, ਪਰ ਆਪਾਂ ਉਹ ਕਹਿਣਾ ਕੁਛ ਨਹੀਂ ਗਾ।
ਸਹੀ ਹੈ। ਸੋ ਦੋਸਤੋ ਸੀਮਨ ਜਿਹੜਾ ਉਹ ਜਿਹੜਾ ਤੁਸੀਂ ਆਪਦੇ ਹੱਥੀਂ ਲਵਾਓਗੇ ਉਹਨੂੰ ਧਿਆਨ 'ਚ ਰੱਖਿਓ। ਸੋ ਇਹ ਗੱਭਣ ਜਰਸੀ, ਬੰਨ ਦਿਓ ਬਾਈ। ਥਣ ਇਹਦੇ ਹੱਥੀਂ ਚੁਆਈ ਵਾਲੇ ਆ, ਢਾਂਚਾ ਤੁਸੀਂ ਇਹਦਾ ਦੇਖ ਸਕਦੇ ਹੋ। ਇੱਕ ਬਹੁਤ ਸੋਹਣੀ ਜਰਸੀ ਦਿਖਾਉਣੀ ਹੈ, ਫਿਟਿੰਗ ਵਾਲਾ ਅਡਰ, ਹੱਥੀਂ ਚੁਆਈ ਵਾਲਾ ਥਣ, ਤੋਰ ਕੇ ਬਾਈ ਦਿਖਾਊਗਾ। ਬਾਈ ਡਿਟੇਲ ਦੱਸ ਦਿਓ ਇਹਦੀ।
ਇਹ ਬਈ ਪਹਿਲਣ ਹੈਗੀ ਤੇ ਮੂੰਹੋਂ ਚਾਰ ਦੰਦ ਆ ਵੱਛੀ।
ਹੂੰ ਦਿਨ ਕਿੰਨੇ ਲਊਗੀ,
ਦਿਨ ਇੱਕ ਤਰੀਕ ਨੂੰ ਦਿਨ ਪੂਰੇ ਪੈਣੇ ਬਈ, ਦਸ ਦਿਨ ਮੰਨ ਕੇ ਜਿਹੜਾ ਮਰਜ਼ੀ ਮੰਨ ਲਏ ਵੀ ਦਸ ਦਿਨ ਖੁੱਲੇ ਲੂਗੇ ਬਸ।
ਕੀ ਡਿਮਾਂਡ ਰਹੂਗੀ ਬਾਈ?
ਡਿਮਾਂਡ ਬਈ ਇੱਕ ਲੱਖ ਤੇ ਚਾਲੀ ਹਜ਼ਾਰ ਦੀ ਵੱਛੀ ਦੇਵਾਂਗੇ
ਤੋਰ ਦੇ ਬਾਈ। ਇੱਕ ਚਾਲੀ ਦੀ ਦੋਸਤੋ, ਬੜਾ ਸੋਹਣਾ ਹਵਾਨਾ, ਪਿਓਰ ਜਰਸੀ ਨਸਲ, ਫੁੱਲ ਵਜਨ ਹੈ, ਫੁੱਲ ਬਾਡੀ weight ਹੈ। ਤੁਸੀਂ ਬਰੀਡ ਕੁਆਲਿਟੀ ਦੀ ਦੇਖੋ ਬਾਈ, ਜਾਣ ਦੇ ਥੋੜੀ ਜਿਹੀ ਅੱਗੇ ਨੂੰ। ਇਧਰੋਂ ਹਵਾਨਾ ਫੇਰ ਦੇਖੋ, ਸੂਰਜ ਪੈਂਦਾ, ਸੋਹਣੀ ਲੱਗਦੀ ਹੈ ਤੁਰਦੀ ਵੀ, ਵਜਨ ਵੀ ਪੂਰਾ। ਦੱਸੋ ਲਿਆ ਵੀਰੇ ਵਾਪਸ। ਸੋ ਇਹ ਚਾਰ ਦੰਦ ਪਹਿਲਣ ਵੈੜ ਆ ਦੋਸਤੋ, ਹਜੇ ਇੱਕ ਤਰੀਕ ਨੂੰ ਦਿਨ ਪੂਰੇ ਹੋਣੇ ਆ, ਤੇਈ ਮਈ ਨੂੰ ਵੀਡੀਓ ਬਣ ਰਹੀ ਹੈ, ਤਾਂ ਤੁਸੀਂ ਇਹ ਮੰਨ ਲਓ ਵੀ ਹਜੇ ਦਸ ਦਿਨ ਇਹ ਸੂੰਦੀ ਨਹੀਂ। ਵਜਨ ਦੇਖ ਸਕਦੇ ਹੋ ਤੁਸੀਂ। ਇਦਾਂ ਦੀ ਵੈੜ ਤੇ ਬਰੀਡਿੰਗ ਕਰੋ ਜਰਸੀ ਤੇ ਜੇ ਕੰਮ ਕਰਨਾ ਚਾਹੁੰਦੇ ਆ ਤਾਂ ਟੌਪ ਦੇ ਬੱਚੇ ਤੁਹਾਡੇ ਕੋਲ ਤਿਆਰ ਹੋ ਜਾਣਗੇ। ਸੀਮਨ ਆਪਦੇ ਹੱਥੀਂ ਲਵਾਓਗੇ, ਉਹਦਾ ਰਿਕਾਰਡ ਸੰਭਾਲਣਾ ਸ਼ੁਰੂ ਕਰ ਦਿਓ। ਕੰਨੀ ਦੇ ਉੱਤੇ ਥਣ।
ਬਈ, A to Z ਰਿਕਾਰਡ ਇਹਦਾ ਮਿਲ ਜੂਗਾ, ਗੱਲ ਕਹਿਣ ਦੀ ਨਹੀਂ, ਮਾਲਕਾਂ ਦੇ ਘਰ ਦਾ ਐਡਰੈਸ ਦੇ ਦਾਂਗੇ ਆਪਾਂ।
ਹੂੰ ਬਸ ਠੀਕ ਹੈ ਬਾਈ, ਲਿਆ ਵੀਰੇ ਵਾਪਸ।
ਹਾਂ
ਸੋ ਦੱਸੋ ਬਾਈ ਕਹਿੰਦਾ ਵੀ ਜਿੱਥੋਂ ਖਰੀਦੀ ਹੈ ਬੇਸ਼ੱਕ ਉੱਥੋਂ ਕਨਫਰਮ ਕਰ ਲਿਓ, ਐਡਰੈਸ ਤੁਹਾਨੂੰ ਮਿਲ ਜੂ।
ਬਈ, ਜਿਹੜੇ ਡਾਕਟਰ ਨੇ ਸੀਮਨ ਭਰਿਆ ਭਰਿਆ ਹੈਗਾ ਉਹ ਵੀ ਆਪਣਾ ਮਿੱਤਰ ਆ, ਉਹਦਾ ਵੀ ਆਪਾਂ ਵੀ ਜ਼ਿਕਰ ਕਰ ਦਾਂਗੇ, ਉਹਦੇ ਵੀ ਨੰਬਰ ਦੇ ਦਾਂਗੇ ਵੀ ਕਿਹੜਾ ਭਰਿਆ ਹੈਗਾ, ਉਹ ਵੀ ਬੰਦਾ ਦੱਸ ਦੂਗਾ,
ਹੂੰ ਠੀਕ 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 ਹੈ, ਓਕੇ। ਸੋ ਗਰੰਟੀ ਸੀਮਨ ਦੀ ਵੀ ਬਾਈ ਕਹਿੰਦਾ ਡਿਟੇਲ ਪੂਰੀ ਮਿਲ ਜੂਗੀ।
ਗੱਲ ਕਹਿਣ ਦੀ ਨਹੀਂ ਹੋਊਗੀ
ਬੰਦੇ ਬਾਈ। ਸੋ ਵੈਸੇ ਇਹ ਦੱਸੋ ਮੇਨ ਗੱਲ ਇਹ ਹੈ ਵੀ ਟੌਪ ਦੀ ਜਰਸੀ ਹੈ ਤੇ ਚੰਗੇ ਹੀ ਬੱਚੇ ਪਾਊਗੀ, ਦੁੱਧ ਸੋਹਣਾ ਦੇਊਗੀ। ਪਹਿਲਣ ਇਹਨੇ ਸੂਣਾ, ਦਿਨ ਹਜੇ ਇਹ ਲੈਂਦੀ ਹੈ ਸੂਣ ਚ, ਪਰ ਫਿਟਿੰਗ ਵਾਲਾ ਅਡਰ ਕੱਟ ਵਾਲਾ ਬਣੂਗਾ ਉਹ। ਤੁਸੀਂ ਹੁਣ ਇੱਥੋਂ ਦੇਖੋ ਇਹਦੀ ਕੁਆਲਿਟੀ, ਬਹੁਤ ਸੋਹਣੀ ਵੈੜ ਹੈ। ਇਦੋਂ ਅੱਗੇ ਸ਼ੁਰੂਆਤ ਕਰਦੇ ਹਾਂ ਮੱਝਾਂ ਤੋਂ। ਮੱਝਾਂ ਬਈ ਰੂਟੀਨ ਚ ਲੈ ਆਉਣੇ ਆ ਜਾਂ ਮਤਲਬ ਘੱਟ ਆਉਂਦੀਆਂ?
ਬਈ। ਆਉਂਦੇ ਘੱਟ ਨਹੀਂ ਗੀਆਂ, ਸ਼ੌਂਕ ਨਾਲ ਹੀ ਲੈਂਦੇ ਹੈਗੇ ਜਦੋਂ ਜਾਨਵਰ ਆਪਾਂ ਨੂੰ ਚੰਗਾ ਲੱਗੇ।
ਹੂੰ ਠੀਕ ਹੈ ਠੀਕ ਹੈ
ਤੇ ਇਹ ਮਈਆਂ ਚਾਰੇ ਹਰਿਆਣੇ ਦੀਆਂ ਨੇਗੀਆਂ।
ਠੀਕ ਹੈ।
ਹਾਂ, ਕੋਈ ਲੋਕਲ ਮੈਂ ਨਹੀਂ ਆਪਣੀ।
ਇਹਦੀ ਪਹਿਲੇ ਨੰਬਰ ਵਾਲੀ ਤੋਂ ਸ਼ੁਰੂਆਤ ਕਰਦੇ ਹਾਂ ਬਾਈ। ਕਿੰਨਵਾਂ ਸੂਆ, ਕਦੋਂ ਦੀ ਸੂਈ ਹੈ?
ਦੂਜਾ ਸੂਆ ਬਈ, ਇਹ ਛੇ ਦਿਨ ਹੋ ਗਏ ਸੂਈ ਨੂੰ ਇਹਨੂੰ।
ਹੂੰ
ਹੁਣ ਐ ਮੰਨ ਕੇ ਚੱਲ ਵੀ ਤੇ ਚੌਦਾਂ ਕਿਲੋ ਦੁੱਧ ਹੁਣ ਹੋਊਗਾ ਤਿਆਰ ਇਹ ਥੱਲੇ ਸੂਈ ਥੱਲੇ, ਮਗਰ ਕੱਟਾਗਾ ਬਾਈ।
ਛੇਆਂ ਦਿਨਾਂ ਦੀ ਸੂਈ ਥੱਲੇ। ਬੱਚਾ ਇਹਨੇ ਕੀ ਦਿੱਤਾ?
ਐ ਮੰਨ ਕੇ ਚੱਲ ਪੂਰਾ ਡੰਗ ਵੀ ਹੈ ਨਹੀਂ ਮੈਂ ਇਹਨੂੰ, ਠੀਕ ਹੈ ਨਾ ਗੱਲ।
ਠੀਕ ਹੈ। ਹੂੰ
ਜੇ ਆਪਾਂ ਬਾਜ਼ਾਰ ਲਾ ਦਈਏ ਐਦਾਂ ਦਾ ਲੇਵਾ ਹੋਊਗਾ ਵੀ ਜਿੱਦਾਂ ਕੋਈ ਗਾਂ ਫਿਰਦੀ ਹੁੰਦੀ ਫੋਰਨ ਕੰਟਰੀ ਵਾਲੀ, ਐਦਾਂ ਲੇਵਾ ਬਣਾਉਂਦੀ ਹੈਗੀ।
ਠੀਕ ਹੈ ਠੀਕ ਹੈ। ਅੱਛਾ ਬਾਈ, ਡਿਮਾਂਡ ਇਹਦੀ ਕੀ ਰਹਿਣੀ ਹੈ?
ਡਿਮਾਂਡ ਬਾਈ ਦੋ ਲੱਖ ਤੇ ਦਸ ਹਜ਼ਾਰ ਰੁਪਈਆ ਦੀ ਝੋਟੀ ਦਵਾਂਗੇ ਆਪਾਂ ਇਹ।
ਠੀਕ ਹੈ।
ਹਾਂ, ਜੇ ਆਪਣੇ ਕੋਲੇ ਖੜ ਗਈ ਪੰਦਰਾਂ ਨਾਲ ਆਪਾਂ ਵੀਹ ਕਿਲੋ ਮਿਣ ਕੇ ਦੇ ਦਾਂਗੇ, ਜਿਹੜਾ ਮਰਜ਼ੀ ਆਪਣੇ ਨਾਲ ਵੀ ਸਾਈ ਕਰ ਲੇ, ਪਰ ਉਦੋਂ ਦਾ ਵੀਹ ਕਿਲੋ ਵਾਲੇ ਦਾ ਰੇਟ ਲਵਾਂਗੇ।
ਸੋ ਸੋ ਹੂੰ ਠੀਕ ਹੈ ਠੀਕ ਹੈ। ਸੋ ਦੋਸਤੋ ਇਹ ਥਣ ਖਾਲੀ ਦਿਸਦੇ ਹੋਣਗੇ ਤੁਹਾਨੂੰ, ਕਿਉਂਕਿ ਕਹਿਣ ਦਾ ਮਤਲਬ ਇਹ ਸੀ ਵੀ ਇਹ ਨਹੀਂ ਵੀਡੀਓ ਬਣਾਉਣੀ ਆ ਤਾਂ ਇਹਦੀ ਮਿਲਕਿੰਗ ਜਲਦੀ ਕਰ ਲਈ ਹੋਊਗੀ, ਕਿਉਂਕਿ ਗਰਮੀ ਦੀ ਰੁੱਤ ਹੈ, ਬੌਲਾ ਹਵਾਨੇ 'ਚ ਰੋਕ ਵੀ ਨਹੀਂ ਸਕਦੇ।
ਹਾਂ
ਕੱਦ ਚੰਗਾ ਹੈ, ਮਿਲਕ ਵੇਨ ਗਾਵਾਂ ਵਾਂਗੂ ਰੁਕਦੀ ਹੈ। ਤੇ ਜਿਹੜਾ ਫੋਰਨ ਦੀਆਂ ਗਾਵਾਂ ਵਾਲਾ ਅਡਰ ਬਾਈ ਨੇ ਕਿਹਾ ਸੀ, ਕਿਉਂਕਿ ਇਹਦਾ ਹਵਾਨਾ ਫਿਟਿੰਗ ਵਾਲਾ ਹੈ, ਤਜਰਬਾ ਕਰਿਓ, ਢਿੱਲੇ ਲੂਜ ਹਵਾਨਿਆਂ ਨਾਲੋਂ ਫਿਟਿੰਗ ਵਾਲੇ ਹਵਾਨੇ ਦੇ ਪਸ਼ੂ ਭਾਵੇਂ ਗਾਂ ਚਾਹੇ ਮੱਝ ਦੁੱਧ ਜ਼ਿਆਦਾ ਦਿੰਦੀ ਹੈ। ਅਡਰ ਦੀ ਅਟੈਚਮੈਂਟ ਬਾਡੀ ਦੇ ਨਾਲ ਫੁੱਲ ਹੈ, ਮਿਲਕ ਵੇਨ ਦੋਨਾਂ ਸਾਈਡ ਤੋਂ ਸੋਹਣੀ ਹੈ, ਲੰਬਾਈ ਚੰਗੀ ਹੈ, ਹਾਈਟ ਸੋਹਣੀ ਹੈ, ਪੁੜਿਆਂ ਦੀ ਚੌੜਾਈ ਬਹੁਤ ਸੋਹਣੀ ਹੈ। ਦੋਸਤੋ ਤੁਸੀਂ ਇਹਦਾ ਹਵਾਨਾ ਦੇਖੋ, ਸੋ ਦੋਸਤੋ, ਥਣਾਂ 'ਚ ਬਿੱਥੀ ਸੋਹਣੀ ਹੈ। ਹਾਂ, ਫੇਰ ਸਿੱਧੀ ਬਾਈ ਹੁਣ ਲਿਜਾਊ ਧੁੱਪੇ, ਤੁਸੀਂ ਇਹਦਾ ਹਵਾਨਾ ਨੋਟ ਕਰ ਲਿਓ, ਬੜਾ ਸੋਹਣਾ ਹਵਾਨਾ ਹੈ। ਜਰੂਰ ਆ ਕੇ ਦੇਖਿਓ ਮੱਝ। ਲਿਆਓ ਵੀਰੇ ਵਾਪਸ। ਪਾਸ ਤੁਸੀਂ ਕਰਨੀ ਆ, ਦੁੱਧ ਜਿੰਨਾ ਹੁਣ ਦੱਸਿਆ ਉਹ ਚੋਲੋ ਜੇ। ਇਦੋਂ ਅਗਲਾ ਦੁੱਧ ਜੇ ਤੁਸੀਂ ਉਸ ਤਰੀਕੇ ਨਾਲ ਗੱਲ ਕਰਦੇ ਆ ਵੀਹ ਕਿਲੋ ਦੁੱਧ ਦੇ ਹਿਸਾਬ ਤੇ, ਤਾਂ ਬਾਈ ਹੋਰੀ ਨਾਲ ਡੀਲ ਉਸ ਲੈਵਲ ਤੇ ਕਰਿਓ ਜੇ। ਜੇ ਅੱਜ ਦੇ ਹਿਸਾਬ ਤੇ ਖਰੀਦਦੇ ਹੋ ਤਾਂ ਰੇਟ ਤੁਹਾਨੂੰ ਦੱਸਤਾ ਹੈ, ਹਵਾਨਾ ਤੁਹਾਨੂੰ ਦਿਖਾਤਾ ਹੈ ਇਹਦਾ। ਇਹ ਤੋਂ ਬਾਅਦ ਚ ਇੱਕ ਹੋਰ ਝੋਟੀ, ਇਹ ਬਾਈ ਕਦੋਂ ਸੂਈ ਹੈ?
ਇਹ ਕੱਲ ਦੀ ਬਾਈ ਸ਼ਾਮ ਸੂਈ ਹੈਗੀ।
ਕੱਲ ਸ਼ਾਮ ਨੂੰ।
ਹਾਂ, ਤੇ ਐ ਮੰਨ ਕੇ ਚੱਲ ਇਹ ਵੀ ਐ ਮੰਨ ਕੇ ਚੱਲ ਵੀ ਆਪਣੀ ਕੋਈ ਛੱਡੀ ਨਹੀਂ ਵੀ, ਇਹ ਵੀ ਪ੍ਰੋਪਰ ਖਾਲੀ ਹੋਈ ਹੈਗੀ।
ਠੀਕ ਹੈ, ਠੀਕ ਹੈ। ਰੇਟ ਇਹਦਾ ਬਾਈ?
ਰੇਟ ਬਈ ਇਹ ਇੱਕ ਲੱਖ ਤੇ ਪਚਾਸੀ ਹਜ਼ਾਰ ਦੀ।
ਬੱਚਾ ਇਹਦੇ ਨਾਲ ਤੋਰ ਦੇ ਬਾਈ।
ਮਗਰ ਕੱਟਾ ਬਈ। ਇਹ ਤਿੰਨੇ ਮਈਆਂ ਨਹੀਂ, ਇਹ ਤਿੰਨੇ ਮਈਆਂ ਇੱਕ ਲੱਖ ਤੇ ਪਚਾਸੀ ਹਜ਼ਾਰ ਦੇ ਪੁੱਠੇ ਨਾਲ ਮਈਆਂ ਆਪਾਂ ਦੇਣੀਆਂ ਨੇ ਜੀ।
ਠੀਕ ਹੈ, ਤੋਰ ਦੇ।
ਹਾਂ
ਸੋ ਦੋਸਤੋ, ਇੱਕ ਪਚਾਸੀ ਪੁੱਠਾ ਹੀ ਜੇ ਬਣਾਉਣਾ ਤਾਂ ਵੀ ਇੱਕ ਪਚਾਸੀ ਦੇ ਭਾਅ 'ਚ। ਕੱਲੀ ਕੱਲੀ ਦਾ ਰੇਟ ਜਿਹੜਾ ਉਹ ਤੁਹਾਨੂੰ ਵੀਡੀਓ 'ਚ ਅਸੀਂ ਦੱਸ ਹੀ ਰਹੇ ਹਾਂ। ਸਿੰਗ ਕੁੰਡੇ ਆ, ਥਣ ਚੰਗੇ ਆ, ਹਵਾਨਾ ਜਿਹੜਾ ਉਹ ਹੁਣ ਤੁਸੀਂ ਇਹਦਾ ਵੇਖ ਲਓ, ਅਜੇ ਕੱਲ ਹੀ ਸੂਈ ਆ, ਹਵਾਨੇ ਤੇ ਵੀ ਥੋੜੀ ਭਲੂਣ ਹੈ ਤੇ ਲੱਤਾਂ ਤੇ ਵੀ ਭਲੂਣ ਮਹਿਸੂਸ ਹੁੰਦੀ ਹੈ ਹਜੇ, ਕਿਉਂਕਿ ਤਾਜ਼ੀ ਸੂਈ ਵੀ ਮੱਝ ਹੈ। ਬਾਕੀ ਬਾਈ ਇੱਧਰ ਨੂੰ ਮੋੜਦਾ ਤਾਂ ਤੁਸੀਂ ਇਹਨੂੰ ਫੇਰ ਦੇਖ ਸਕਦੇ ਹੋ, ਸਿੰਗ ਦਾ ਡਿਜ਼ਾਈਨ ਤੁਸੀਂ ਦੇਖ ਲਓ, ਇਧਰੋਂ ਥਣ ਦੇਖ ਸਕਦੇ ਹੋ, ਹਵਾਨਾ ਹੁਣ ਦੇਖ ਲਓ ਤੁਸੀਂ ਇਹਦਾ। ਸੋ ਇਹ ਇੱਕ ਲੱਖ ਤੇ ਪਚਾਸੀ ਹਜ਼ਾਰ ਇਹਦਾ ਰੇਟ ਆ। ਬੰਨ ਦਿਓ ਵੀਰੇ।
ਬਈ ਇਹ ਦੁੱਧ ਦੀ ਆਪਾਂ ਗੱਲ ਕਰੀਏ ਵੀ ਚੱਲ ਹਜੇ ਤਾਂ ਝੋਟਿਆਂ ਦੇ ਕੋਲ ਨਹੀਂ ਆ, ਨਹੀਂ ਆਪਾਂ ਤਿੰਨੇ ਮਈਆਂ ਦਾ ਅਠਾਰਾਂ ਅਠਾਰਾਂ ਕਿਲੋ ਮੰਨ ਕੇ ਆਪਾਂ ਚਵਾ ਕੇ ਵੀ ਦੇ ਦਾਂਗੇ।
ਹੂੰ
ਕੱਲੀ ਗੱਲ ਕਹਿਣ ਦੀ ਨਹੀਂ, ਜ਼ਿਆਦਾਤਰ ਤਾਂ ਆਪਾਂ ਚਵਾ ਕੇ ਵੇਚੇ ਨੇ ਮਈਆਂ ਅੱਜ ਤੱਕ ਜਿੰਨੀਆਂ ਵੇਚੀਆਂ ਨਹੀਂ ਆ, ਤੇ ਉਦਾਂ ਨਹੀਂ ਗੱਲ ਕਹਿਣ ਦੀ ਨਹੀਂ ਵੀ ਕਹੀ ਤਾਂ ਠੀਕ ਹੈ ਨਾ ਗੱਲ, ਆਪਾਂ ਚਵਾ ਕੇ ਵੀ ਮਈਆਂ ਦੇ ਦਾਂਗੇ, ਸਾਈ ਕਰ ਲਈ ਜਿਹੜਾ ਮਰਜ਼ੀ ਆਪਣੇ ਨਾਲ।
ਅੱਛਾ, ਠੀਕ ਹੈ, ਠੀਕ ਹੈ। ਸੋ ਅਠਾਰਾਂ ਅਠਾਰਾਂ ਕਿਲੋ ਦੀ ਭਾਈ ਕਹਿੰਦਾ ਵੀ ਗਰੰਟੀ ਵਾਲੀ ਗੱਲ ਹੈ। ਖੈਰ ਉਹ ਜਾਂ ਤਾਂ ਇੱਥੇ ਤਿਆਰ ਲੈ ਲਓ ਜਾਂ ਫਿਰ ਤੁਸੀਂ ਕਿੰਨਾ ਚੋਲੋਗੇ ਤੁਸੀਂ ਆਪਦੀ ਸਮਝ ਨਾਲ ਲੈ ਲਓ।
ਉਹ ਓਡੀ ਸਮਝ ਆ ਬਾਈ ਉਹ ਤਾਂ।
ਬਾਈ ਇਹਦੀ ਕੀ ਡਿਟੇਲ ਹੈ, ਕਦੋਂ ਦੀ ਸੂਈ ਹੈ ਇਹ?
ਇਹ ਵੀ ਕੱਲ ਸ਼ਾਮ ਦੀ ਸੂਈ ਆ ਬਾਈ, ਇਹ ਇਕੱਠੀਆਂ ਮਈਆਂ ਸੂਈਆਂ ਦੋਨੇ ਇਹ।
ਠੀਕ ਠੀਕ ਹੈ।
ਇਹ ਤੈਨੂੰ ਦੱਸ ਦੂਗੀ, ਇਹਦੇ ਵੀ ਜਮਾ ਖਾਲੀ ਹੈ, ਜਮਾ ਬੂੰਦ ਬੂੰਦ ਖਾਲੀ ਆ।
ਸੋ ਦੋਸਤੋ, ਥਣ ਵੀ ਖਾਲੀ ਨਜ਼ਰ ਆਉਣਗੇ, ਕੋਈ ਥਣਾਂ ਦੇ ਵਿੱਚ ਪਸਮਾ ਨਹੀਂ ਨਜ਼ਰ ਆਊਗਾ, ਹਵਾਨੇ ਉੱਤੋਂ ਚੰਗੇ। ਬੱਚਾ ਬਈ ਇਹਦੇ ਨਾਲ ਕੀ ਹੈ?
ਇਹਦੇ ਮਗਰ ਵੀ ਕੱਟਾ ਹੈਗਾ। ਜਦੋਂ ਸੂਈ ਹੈਗੀ ਪ੍ਰੋਪਰ ਵੀਡੀਓ ਕਿੰਨੇ ਟਾਈਮ ਤੇ ਸੂਈ ਹੈਗੀ, ਕਦੋਂ ਸੂਈ ਆ, ਕਦੋਂ ਜੇਰ ਪਈ ਆ, ਸਾਰੀ ਡਿਟੇਲ ਆਊਗੀ ਫੋਨ।
ਠੀਕ ਹੈ, ਓਕੇ, ਠੀਕ ਹੈ ਬਾਈ, ਤੋਰ ਦੇ ਇਹਨੂੰ। ਇਹਦਾ ਰੇਟ ਵੀ ਇੱਕ ਪਚਾਸੀ ਹੈ।
ਇਹਦੇ ਵੀ ਇੱਕ ਪਚਾਸੀ ਆ ਬਾਈ।
ਠੀਕ ਹੈ, ਤੋਰ ਦੇ। ਸੋ ਇੱਕ ਪਚਾਸੀ ਇਹਦਾ ਰੇਟ ਆ ਦੋਸਤੋ। ਇਹਦਾ ਵੀ ਪੁੜਿਆਂ ਦੀ ਉੱਤੋਂ ਸ਼ੇਪ ਚੰਗੀ ਹੈ, ਥਣਾਂ 'ਚ ਬਿੱਥੀ ਵੀ ਸੋਹਣੀ, ਸਿੰਗ ਇਹਦੇ ਵੀ ਨੇੜ ਮੁੜੇ ਵੇ ਆ, ਥਣਾਂ 'ਚ ਬਿੱਥੀ ਤੁਸੀਂ ਉਹ ਦੇਖ ਹੀ ਰਹੇ ਹੋ। ਡੰਗ ਤੋਂ ਡੰਗ ਦੀ ਚਵਾਈ ਹੈ, ਕਿਉਂਕਿ ਸ਼ਾਮ ਨੂੰ ਵੀਡੀਓ ਬਣਾ ਰਹੇ ਹਾਂ, ਹਜੇ ਤਾਜ਼ਾ ਸੂਆ ਪਸ਼ੂ ਕੋਈ ਪੰਜ ਸੱਤ ਦਿਨ ਲੈਂਦਾ ਦੁਬਾਰਾ ਭਰਨ ਤੇ, ਕਿਉਂਕਿ ਪਹਿਲਾਂ ਬੌਲੇ ਨਾਲ ਭਰ ਕੇ ਸੂੰਦਾ, ਫਿਰ ਥੋੜੀ ਖੁਰਾਕ ਘਟਾ ਜਾਂਦਾ ਸੂਣ ਸਾਰ, ਫਿਰ ਥੋੜੇ ਦਿਨ ਲੈਂਦਾ ਦੁਬਾਰਾ ਭਰਨ ਤੇ। ਵੈਸੇ ਅੱਜ ਦੇ ਵੀ ਹਵਾਨੇ ਸੋਹਣੇ ਆ, ਬਾਕੀ ਤੁਹਾਨੂੰ ਇਹਨਾਂ ਦੇ ਢਾਂਚੇ ਦੱਸਣਗੇ ਵੀ ਦੁੱਧ ਤੁਸੀਂ ਕਿੰਨਾ ਚੋ ਸਕਦੇ ਹੋ।
ਹਵਾਨਾ ਉੱਤੋਂ ਅਟੈਚਮੈਂਟ ਇਹਦੀ ਵੀ ਕਾਫੀ ਚੰਗੀ ਹੈ। ਬਾਕੀ ਬਣਾਵਟ ਤਾਂ ਤੁਸੀਂ ਇਹਦੀ ਦੇਖ ਹੀ ਰਹੇ ਹੋ। ਜਿਹੜੀ ਮੈਂ ਲਾਸਟ ਉੱਤੇ ਮੱਝ ਦਿਖਾਉਣੀ ਆ ਦੱਸੋ, ਜੇ ਉਹਦੇ ਬਾਰੇ ਇਹ ਦੱਸਣਾ ਹੋਵੇ ਵੀ ਸੂਈ ਨੂੰ ਕਹਿਣਾ ਹੋਵੇ ਵੀ ਦਿਨ ਹੋ ਗਏ, ਤਾਂ ਬਹੁਤੇ ਵੀਰਾਂ ਨੂੰ ਇਹ ਲੱਗੂ ਵੀ ਹਵਾਨੇ 'ਚ ਦੁੱਧ ਰੋਕਿਆ ਹੋਊਗਾ, ਪਰ ਇਹ ਕਲੀਅਰ ਆ ਵੀ ਹਜੇ ਸੂ ਕੇ ਹੀ ਹਟੀ ਹੈ। ਇਹਦੀ ਡਿਟੇਲ ਆਪਾਂ ਬਾਈ ਤੋਂ ਪੁੱਛ ਲੈਂਦੇ ਹਾਂ। ਬਾਈ, ਕਿੰਨਵਾਂ ਸੂਆ ਸੂਈ ਹੈ?
ਦੂਜਾ ਸੂਆ ਝੋਟੀ ਸੂਈ ਆ ਬਾਈ ਜਗਜੀਤ ਇਹ, ਤੇ ਜੇਰ ਇਹਦੀ ਪੈਣੀ ਆ ਇਹ ਝੋਟੀ ਦੇ, ਕਹਿਣ ਨੂੰ ਆਪਾਂ ਕਹਦੇ ਵੀ ਜੇਰ ਪੈਗੀ।
ਹੂੰ, ਠੀਕ ਹੈ। ਹੂੰ,
ਤੇ ਐ ਮੰਨ ਕੇ ਚੱਲ ਵੀ ਇਹਨੂੰ ਸਾਰੀ ਡੂਢ ਘੰਟਾ ਹੋਇਆ ਸੂਈ ਨੂੰ ਜੀ, ਤਾਜ਼ੀ ਸੂਈ ਆ ਜੀ।
ਤਾਜੀ ਸੂਈ ਹੈ। ਠੀਕ ਹੈ। ਅੱਛਾ ਬਾਈ, ਇਹਦਾ ਰੇਟ ਵੀ ਇੱਕ ਪਚਾਸੀ।
ਹਾਂ, ਇਹਦਾ ਵੀ ਇੱਕ ਪਚਾਸੀ ਆ
ਇਹਦੇ ਮੇਰੇ ਖਿਆਲ ਚ ਸੀਮਨ ਕਿਸੇ ਨੇ ਨੀਲੀ ਰਾਵੀ ਦਾ ਲਵਾਤਾ ਹੋਊ, ਜਿਹੜਾ ਮੱਥੇ ਬੱਲੇ ਵਾਲੀ ਕੱਟੀ ਆ ਗਈ।
ਬਾਈ, ਜਾਂ ਕੋਈ ਕੱਟੇ ਦੇ ਮੱਥੇ 'ਚ ਬੱਲ ਹੋਣਾਗਾ।
ਸਹੀ ਹੈ। ਉਹ ਹੋ ਸਕਦਾ ਦੱਸੋ ਨੀਲੀ ਰਾਵੀ ਦਾ ਟ੍ਰੈਂਡ ਹੈ, ਕਿਸੇ ਭਰਾ ਨੂੰ ਸ਼ੌਂਕ ਜਾਗਿਆ ਹੋਵੇ ਵੀ ਆਪਾਂ ਨੀਲੀ ਤਿਆਰ ਕਰ ਲੈਂਦੇ ਆ।
ਹਾਂ, ਜਾਂ ਕੋਈ
ਬਹੁਤ ਸੋਹਣਾ ਥਣ ਦੋਸਤੋ ਝੋਟੀ ਦਾ, ਸਿੰਗ ਸੋਹਣਾ, ਕੁੰਡਾ ਹੈ।
ਇਹਨੇ ਕੱਟੀ ਦਿੱਤੀ ਆ ਬਾਈ।
ਤੁਰਦੀ ਤੋਂ ਤੁਸੀਂ ਇਹਦਾ ਹਵਾਨਾ ਦੇਖਿਓ। ਇਹ ਹਜੇ ਜੇਰ ਇਹਦੀ ਪੈਣ ਵਾਲੀ ਹੈ, ਗੱਲ ਧਿਆਨ 'ਚ ਰੱਖ ਲਿਓ। ਵੀਡੀਓ ਬਣ ਜਾਣੀ ਹੈ, ਪਰ ਵੀਡੀਓ 'ਚ ਦੱਸਿਆ ਚੰਗਾ ਹੁੰਦਾ। ਉੱਤੋਂ ਚੜਾਈ ਕਾਫੀ ਹੈ ਢਾਂਚੇ ਦੀ, ਹਾਈਟ ਦੂਜੀਆਂ ਦੇ ਮੁਕਾਬਲੇ ਥੋੜੀ ਤੁਹਾਨੂੰ ਇਹ ਮੀਡੀਅਮ ਨਜ਼ਰ ਆਊਗੀ। ਥਣ ਕੰਨੀਆਂ ਦੇ ਉੱਤੇ ਲੱਗਾ, ਸਾਈਜ਼ ਬਹੁਤ ਸੋਹਣਾ ਥਣ ਦਾ, ਕਿਉਂਕਿ ਸੂਣ ਲੱਗਿਆ ਪਸ਼ੂ ਕਈ ਵਾਰ ਜੋ ਜ਼ੋਰ ਲਾਉਂਦਾ ਉਦੋਂ ਪਸਮ ਹੀ ਆਉਂਦਾ, ਹਰ ਵਾਰ ਹੀ ਹੁੰਦਾ, ਤਾਂ ਉਸ ਤਰੀਕੇ ਨਾਲ ਸਾਈਜ਼ ਹੁਣ ਤੁਸੀਂ ਥਣ ਦਾ ਦੇਖੋ, ਪ੍ਰੋਪਰ ਵਧੀਆ ਸ਼ੇਪ ਦਾ ਥਣ ਹੈ, ਨਾ ਤਾਂ ਲੰਬਾ ਤੇ ਨਾ ਥਣ ਛੋਟਾ ਇਹਨੇ ਕੱਢਿਆ, ਤੇ ਹਵਾਨਾ ਇਹਦਾ ਕਰਮ ਵਾਲੀ ਦਾ ਕਮਾਲ ਦਾ ਹੈ। ਸੋ ਮੱਝਾਂ ਦੱਸੋ ਚਾਰ ਤੇ ਨਾਲ ਕੁਛ ਗਾਵਾਂ ਬਾਈ ਹੋਰਾਂ ਕੋਲੋਂ ਵੀਡੀਓ ਬਣਾਈ ਹੈ ਅੱਜ। ਤੁਸੀਂ ਜਿਹੜਾ ਮਰਜ਼ੀ ਪਸ਼ੂ ਖਰੀਦ ਲਓ, ਆ ਕੇ ਦੇਖਿਓ, ਤਸੱਲੀ ਕਰ ਸਕਦੇ ਹੋ। ਨੰਬਰ ਸਕਰੀਨ ਉੱਤੇ ਚੱਲ ਰਿਹਾ। ਥਣਾਂ ਦੀ ਗੱਲ ਕੀਤੀ ਸੀ ਇਸ ਝੋਟੀ ਦੇ, ਤੁਸੀਂ ਥਣ ਜ਼ਰੂਰ ਦੇਖ ਲਓ ਇੱਕ ਵਾਰ। ਤੇ ਇਹਨੇ ਕੱਟੀ ਨੂੰ ਜਨਮ ਦਿੱਤਾ। ਹਵਾਨਾ ਕਰਮ ਵਾਲੀ ਦਾ ਦੇਖੋ ਦੋਸਤੋ, ਭਰੇ ਹਵਾਨੇ 'ਚ ਤੁਸੀਂ ਇਹ ਵੀਡੀਓ ਦੇਖ ਰਹੇ ਹੋ, ਕਿਉਂਕਿ ਅਜੇ ਥੋੜਾ ਟਾਈਮ ਪਹਿਲਾਂ ਸੂਈ ਹੈ, ਜੇਰ ਪੈਣੀ ਹੈ, ਅਜੇ ਥਣਾਂ 'ਚੋਂ ਦੁੱਧ ਇਹਦਾ ਕੱਢਣਾ ਹੈ, ਤੇ ਫੇਰ ਇਹ ਜਿਹੜੀ ਉਹ ਬੈਠੂਗੀ ਤੇ ਫੇਰ ਹੀ ਇਹਨੇ ਜੇਰ ਆਪਦੀ ਜਿਹੜੀ ਪਾਉਣੀ ਹੈ। ਧੰਨਵਾਦ।
ਜੇ ਬਾਈ ਆਪਣੇ ਕੋਲੇ ਪੰਦਰਾਂ ਕੁ ਦਿਨ ਰਹਿ ਗਈ ਆਪਣੇ ਕੋਲੇ, ਦਸ ਪੰਦਰਾਂ ਦਿਨ, ਠੀਕ ਹੈ ਨਾ ਗੱਲ?
ਹਾਂਜੀ। ਹੂੰ ਹੂੰ
ਆਪਾਂ ਝੋਟੀ ਤੋਂ ਆਪਾਂ ਨੂੰ ਉਮੀਦ ਆ ਗਈ ਵੀ ਅਠਾਰਾਂ ਕਿਲੋ ਚੋਈ ਲਵਾਂਗੇ ਖੁੱਲਾ, ਨਹੀਂ ਅਠਾਰਾਂ ਦਾ ਆਪਾਂ ਪਲੱਸ ਵੀ ਚੋਲਾਂਗੇ।
ਹੂੰ ਠੀਕ ਹੈ, ਠੀਕ ਹੈ।
ਸਾਈਜ਼ ਮੀਡੀਅਮ ਦੀ ਆਪਾਂ ਨੂੰ ਉਹ ਨਹੀਂ ਹੈਗਾ ਵੀ ਗੱਲ ਮੀਡੀਅਮ ਦੀ ਨਹੀਂ ਹੁੰਦੀ, ਗਾਂ ਦੇ ਬਰੀਕੀ ਦੇ ਹੁੰਦਾ ਵੀ ਝੋਟੀ ਦੇ ਵੀ ਦੁੱਧ ਕਿੰਨਾ ਦੇ ਦੂਗੀ, ਇਹ ਡਿਜ਼ਾਈਨ ਹੀ ਦੱਸਦਾਗਾ।
ਹੂੰ ਹੂੰ ਸਹੀ ਹੈ, ਸਹੀ ਹੈ। ਸੋ ਦੋਸਤੋ ਇਹ ਚੀਜ਼ਾਂ ਵਾਕਈ ਇਹ ਮੈਟਰ ਕਰਦੀਆਂ, ਖਾਸ ਗੱਲ ਉੱਤੋਂ ਢਾਂਚੇ ਦੀ ਚੌੜਾਈ ਦੇਖੋ ਇਹਦੀ।
ਪਤਾ ਉਹਨੂੰ ਹੁੰਦਾ ਬਾਈ ਜਿਹਨੇ ਘਰੇ ਮਾਲ ਚੋਇਆ ਹੁੰਦਾ, ਠੀਕ ਹੈ ਨਾ ਗੱਲ?
ਸਹੀ ਹੈ।
ਆਪਣੇ ਕੋਲ ਇਦੋਂ ਵੀ ਛੋਟੀ ਝੋਟੀ ਹੈਗੀ, ਆਪਾਂ ਪਹਿਲਾਂ ਥੱਲੇ ਲੋਕ ਕਹਿੰਦੇ ਹੈਗੇ ਆਪਾਂ ਸਤਾਰਾਂ ਸਾਢੇ ਸਤਾਰਾਂ ਕਿਲੋ ਪਹਿਲਾਂ ਕੱਟੀ ਵੀ ਲਈ ਚੋਇਆ ਹੈਗਾ ਆਪਾਂ ਨੇ, ਇਦੋਂ ਵੀ ਹਲਕੀ ਸੀਗੀ, ਉਹਦੇ ਨਾਲੋਂ ਆਪਾਂ ਨੂੰ ਵੀ ਵੱਧ ਦਿੰਦੇ ਆ ਅੰਗ ਚ।
ਹੂੰ, ਠੀਕ ਹੈ, ਸਹੀ ਹੈ। ਸੋ ਉੱਤੋਂ ਢਾਂਚੇ ਦੀ ਚੌੜਾਈ ਬਹੁਤ ਸੋਹਣੀ ਹੈ ਦੋਸਤੋ, ਇਹ ਮੇਨ ਗੱਲ ਹੁੰਦੀ ਹੈ, ਉੱਤੋਂ ਸਟਰਕਚਰ ਖੁੱਲਾ ਹੋਣਾ ਚਾਹੀਦਾ। ਸੋਹਣੀ ਝੋਟੀ ਹੈ ਜਿਹੜੀ ਲਾਸਟ ਉੱਤੇ ਦਿਖਾਈ ਹੈ, ਬਾਕੀ ਦੂਜੇ ਪਸ਼ੂ ਤੁਹਾਨੂੰ ਵੀਡੀਓ 'ਚ ਦਿਖਾਏ, ਆਪਣੀ ਆਪਣੀ ਥਾਂ ਤੇ ਸੁਨੱਖੇ ਹੈ। ਸੋ ਵਿਜ਼ਿਟ ਕਰੋ ਤੇ ਦੇਖ ਕੇ ਆਪਦੀ ਤਸੱਲੀ ਨਾਲ ਖਰੀਦ ਲਿਓ। ਧੰਨਵਾਦ।